ਹੈਲੋ ਦੋਸਤੋ, ਵੈਰੀ ਵੈਰੀ ਗੁੱਡ ਮਾਰਨਿੰਗ। ਚੰਡੀਗੜ੍ਹ ਅੱਜ ਬਹੁਤ ਜ਼ਿਆਦਾ ਠੰਡ ਹੋਈ ਪਈ ਹੈ ਤੇ ਆਪਾਂ ਬਣਾ ਰਹੇ ਹਾਂ ਗੋਭੀ ਵਾਲੇ ਪਰੌਂਠੇ। ਤੇ ਨਾਲ ਮੈਂ ਆਟਾ, ਇਹ ਰਾਤ ਦਾ ਪਿਆ ਸੀਗਾ, ਇਹ ਤਾਜ਼ਾ ਆਟਾ ਗੁੰਨਿਆ। ਇੱਧਰੋਂ ਆਪਣੀ ਚਾਹ ਬਣ ਰਹੀ ਹੈ, ਦੇਖ ਲਓ, ਤੇ ਇੱਧਰੋਂ ਆਪਣਾ ਤਵਾ ਗਰਮ ਹੈ। ਫਟਾਫਟ ਹੁਣ ਆਪਾਂ ਪਰੌਂਠੇ ਬਣਾਉਂਦੇ ਹਾਂ, ਠੀਕ ਹੈ। ਇੱਧਰੋਂ ਦੇਖ ਲਓ ਜੀ, ਆਪਾਂ ਦਹੀਂ ਵੀ ਠੀਕ ਕਰ ਲਿਆ ਥੋੜ੍ਹਾ ਜਿਹਾ ਦੁੱਧ ਪਾ ਕੇ। ਲਓ ਜੀ, ਹੁਣ ਆਪਾਂ ਪਰੌਂਠਾ ਆਪਣਾ ਵੇਲ ਚੁੱਕਿਆ। ਥੋੜ੍ਹਾ ਜਿਹਾ ਆਪਾਂ ਲਾਵਾਂਗੇ ਜੀ ਘਿਓ। ਅੱਜ ਕੱਲ੍ਹ ਸਿੰਪਲ ਪਰੌਂਠੇ ਅੱਛੇ ਹੀ ਨਹੀਂ ਲੱਗਦੇ, ਹੈ ਨਾ? ਲਓ ਜੀ, ਭਰ ਭਰ ਕੇ ਆਪਾਂ ਪਾਵਾਂਗੇ ਸਟਫਿੰਗ, ਇਹ ਦੇਖ ਸਕਦੇ ਹੋ ਤੁਸੀਂ। ਹੁਣ ਇਹਨੂੰ ਪਰੌਂਠੇ ਨੂੰ ਆਪਾਂ ਕਰਾਂਗੇ ਜੀ ਫੋਲਡ। ਹੁਣ ਤੁਹਾਨੂੰ ਪਲੇਟ ਲਗਾ ਕੇ ਦਿਖਾਉਂਦੇ ਆ। ਬੰਦ ਕਰ। ਲਓ ਜੀ, ਹੁਣ ਆਪਾਂ ਪਰੌਂਠਾ ਵੇਲ ਰਹੇ ਹਾਂ। ਖੂਬ ਸਾਰੇ ਸਟਫਿੰਗ ਪਾ ਕੇ ਪਰੌਂਠੇ ਖਾਓ ਸਵੇਰੇ ਸਵੇਰੇ। ਓਏ ਹੋਏ, ਠੰਡ 'ਚ ਹੱਥ ਵੀ ਨਹੀਂ ਦੋਸਤੋ ਚੱਲਦੇ। ਦੇਖੋ, ਕੱਪੜੇ ਧੋ ਕੇ ਆਈ ਹਾਂ, ਦੇਖੋ ਮੇਰੇ ਕੱਟ ਪੈ ਗਿਆ, ਦੇਖੋ ਦੋ ਜਗ੍ਹਾ ਕੱਟ ਪੈ ਗਿਆ, ਮਸ਼ੀਨ ਵੱਜੀ ਮੇਰੇ। ਲਓ ਜੀ, ਲਓ ਜੀ, ਬਸ ਬਸ। ਆਹ ਦੇਖੋ ਜੀ, ਸਾਡੇ ਰੈਬਿਟ ਵਾਸਤੇ, ਇਹ ਵੀ ਸਟਫਿੰਗ ਵਾਲੀ ਪਰੌਂਠਾ ਖਾਂਦਾ ਹੈ, ਸਟਫਿੰਗ ਵਾਲਾ ਪਰੌਂਠਾ। ਬਸ ਬੰਦ ਕਰ ਦੋ। ਠਹਿਰ ਜਾਓ ਨਾ, ਪਹਿਲਾਂ ਹੋ ਜਾਂਦਾ।
ਕੋਈ ਆਣਾ ਵਾ, ਫਿਰ ਜ਼ਿਆਦਾ ਹੈਵੀ ਹੋ ਜਾਂਦਾ।
ਹਲਕਾ ਹਲਕਾ ਲਾਵਾਂਗੇ ਘਿਓ, ਜ਼ਿਆਦਾ ਨਹੀਂ ਲਾਵਾਂਗੇ ਆਪਾਂ ਘਿਓ, ਠੀਕ ਹੈ। ਬਸ ਇਸ ਤਰ੍ਹਾਂ ਹੀ ਚਮਚਾ ਹੀ ਘਸਾਵਾਂਗੇ, ਦੇਖੋ। ਬਸ ਬੰਦ ਕਰ ਦੋ। ਤਾਂ ਦੇਖਦੇ ਹਾਂ। ਲਓ ਜੀ, ਆਪਾਂ ਦਹੀਂ ਪਾਤਾ ਹੋਇਆ ਤੇ ਹੁਣ ਇੰਨਾ ਕੁ ਲਾਵਾਂਗੇ ਘਿਓ, ਜ਼ਿਆਦਾ ਘਿਓ ਨਹੀਂ ਲਾਉਣਾ ਆਪਾਂ। ਤੇ ਨਾਲ ਆਪਾਂ ਇਹਦੇ ਵਿੱਚ ਹੀ ਪਾਵਾਂ। ਆ ਲਓ ਜੀ, ਪਰੌਂਠਾ ਦੇਖੋ ਤੁਸੀਂ, ਸਟਫਿੰਗ ਜ਼ਿਆਦਾ, ਘਿਓ ਘੱਟ, ਉੱਪਰ ਘਿਓ ਲਾ ਕੇ। ਲਓ ਜੀ, ਨਾਸ਼ਤਾ ਤਿਆਰ ਹੈ, ਫਟਾਫਟ ਆ ਜਾਓ।